ਅਸੀਂ ਪੰਜਾਬ ਪੁਲਿਸ ਦੇ ਅਕਸਰ ਉਹ ਕਿਰਦਾਰ ਜ਼ਰੂਰ ਦੇਖਦੇ ਹਾਂ ਜਿਨ੍ਹਾਂ ਵਿੱਚ ਉਹਨਾਂ ਨੂੰ ਕਈ ਵਾਰ ਗਲਤ ਲੋਕਾਂ ਦੇ ਨਾਲ ਸਖਤੀ ਦੇ ਨਾਲ ਪੇਸ਼ ਆਉਣਾ ਪੈਂਦਾ ਹੈ ਤੇ ਉਹਨਾਂ ਅਧਿਕਾਰੀਆਂ ਨੂੰ ਫਿਰ ਗਲਤ ਕਮੈਂਟ ਵੀ ਜ਼ਰੂਰ ਸੋਸ਼ਲ ਮੀਡੀਆ ਉੱਤੇ ਕਰਦੇ ਹਾਂ। ਪਰ ਅੱਜ ਜੋ ਅਸੀਂ ਤੁਹਾਨੂੰ ਪੰਜਾਬ ਪੁਲਿਸ ਦਾ ਕਿਰਦਾਰ ਦਿਖਾ ਰਹੇ ਹਾਂ, ਉਸ ਨੂੰ ਵੀ ਦਿਖਾਉਣਾ ਜ਼ਰੂਰੀ ਹੈ ਤਾਂ ਜੋ ਪਤਾ ਲੱਗੇ ਪੁਲਿਸ ਦੇ ਅੰਦਰ ਵੀ ਇਨਸਾਨੀਅਤ ਜ਼ਿੰਦਾ ਹੈ, ਪਰ ਡਿਊਟੀ ਵੀ ਜ਼ਰੂਰੀ ਹੈ। ਇਹ ਤਸਵੀਰਾਂ ਬਟਾਲਾ ਦੇ ਮੁਹੱਲਾ ਸ਼ੁਕਰਪੁਰਾ ਦੀਆਂ ਨੇ, ਜਿੱਥੋਂ ਦੀ ਰਹਿਣ ਵਾਲੀ ਬਜ਼ੁਰਗ ਮਾਤਾ ਦੇ ਪੁੱਤ ਤੇ ਪੋਤਰੇ ਨੂੰ ਜਿਸ ਪੁਲਿਸ ਅਧਿਕਾਰੀ ਨੇ ਚੋਰੀ ਦਾ ਪਰਚਾ ਦੇ ਕੇ ਜੇਲ੍ਹ ਭੇਜਿਆ ਸੀ, ਅੱਜ ਉਹੀ ਪੁਲਿਸ ਅਧਿਕਾਰੀ ਆਪਣੇ ਬਾਕੀ ਪੁਲਿਸ ਕਰਮੀਆਂ ਦੇ ਨਾਲ ਬਜ਼ੁਰਗ ਮਾਤਾ ਦੇ ਘਰ ਦੀਵਾਲੀ ਲਾ ਕੇ ਪਹੁੰਚਦਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪਤਾ ਲੱਗਿਆ ਕਿ ਬਜ਼ੁਰਗ ਮਾਤਾ ਇਕੱਲੀ ਘਰ ਦੇ ਵਿੱਚ ਰਹਿੰਦੀ ਹੈ, ਕੋਈ ਵੀ ਘਰ ਵਿੱਚ ਕਮਾਉਣ ਵਾਲਾ ਨਹੀਂ ਹੈ। ਪੁੱਤ ਤੇ ਪੋਤਰਾ ਸੀ, ਪਰ ਚੋਰੀ ਦੇ ਕੇਸ ਦੇ ਵਿੱਚ ਜੇਲ੍ਹ ਵਿੱਚ ਬੰਦ ਨੇ, ਜਿਨ੍ਹਾਂ ਉੱਤੇ ਮੇਰੇ ਵੱਲੋਂ ਹੀ ਪਰਚਾ ਦਰਜ ਕੀਤਾ ਗਿਆ ਸੀ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ।
ਵੇਖੋ ਜੀ, ਪਰਚਾ ਤੇ ਅਸੀਂ ਕੀਤਾ ਸੀ ਮਾਤਾ ਦੇ ਪੁੱਤ ਦੇ ਪੋਤਰੇ ਦੇ, ਜਿਨ੍ਹਾਂ ਨੇ ਗਲਤੀ ਕੀਤੀ ਆ। ਅਸੀਂ ਉਹ ਗਲਤੀ ਦੀ ਆਪਣੀ ਸਜ਼ਾ ਭੁਗਤਣ, ਮਾਤਾ ਇਸ ਚੀਜ਼ ਦੀ ਸਜ਼ਾ ਨਾ ਭੁਗਤੇ। ਇਸ ਕਰਕੇ ਅਸੀਂ ਚਲੋ ਸਾਨੂੰ ਇਹ ਪਤਾ ਸੀ ਵੀ ਮਾਤਾ ਦਿਨ ਦਿਹਾੜ ਆ ਰਿਹਾ, ਮਾਤਾ ਦੇ ਕੋਲ ਵਿਚਾਰੀ ਕੋਈ ਰਾਸ਼ਨ ਨਹੀਂ ਹੈ ਕੋਈ, ਨਾ ਹੀ ਇਹਦੇ ਕੋਲ ਕੋਈ ਪੈਸਾ ਵਾ। ਇਸ ਕਰਕੇ ਅਸੀਂ ਅੱਜ ਜਿਹੜੇ ਤੁਹਾਡੇ ਚੈਨਲ ਦੇ ਨਾਲ ਵਾਦੀਆਂ ਵਿੱਚ ਸਾਨੂੰ ਇਹ ਗੱਲ ਦਾ ਪਤਾ ਲੱਗਾ ਸੀ ਵੀ ਮਾਤਾ ਨੂੰ ਜਿਹੜਾ ਵਾ ਜਿਹੜਾ ਖਾਣ ਪੀਣ ਦੀ ਹਰ ਚੀਜ਼ ਦੀ ਪ੍ਰੋਬਲਮ ਆ ਰਹੀ। ਇਸ ਕਰਕੇ ਅਸੀਂ ਅੱਜ ਸੋਚਿਆ ਵੀ ਚਲੋ ਇਹਨੂੰ ਦਿਨ ਦਿਹਾੜ ਤੇ ਦੀਵਾਲੀ ਲਾਗੇ ਮਾਤਾ ਨੂੰ ਮਿਲ ਕੇ ਆਵਾਂਗੇ। ਅੱਜ ਅਸੀਂ ਆਏ ਹਾਂ ਮਾਤਾ ਨੂੰ ਜਿਹੜਾ ਜਿੰਨਾ ਸੌਦਾ ਕੋਈ ਸਾਡੇ ਕੋਲ ਸਰਿਆ ਉਹਨਾਂ ਲੈ ਕੇ ਆਏ ਹਾਂ। ਕੋਈ ਮਠਿਆਈ ਦਾ ਡੱਬਾ ਲਿਆ ਕੇ ਮਾਤਾ ਨੂੰ ਦਿੱਤਾ ਵਾ, ਕੁਝ ਸਾਡੇ ਕੋਲ ਅਸੀਂ ਜੋ ਅਸੀਂ ਨਗਦੀ ਦੇ ਸਕਦੇ ਹਾਂ ਉਹ ਅਸੀਂ ਦਿੱਤੀ ਆ, ਵੀ ਜਿਹੜੀ ਮਾਤਾ ਦੀ ਦੀਵਾਲੀ ਆ ਵਧੀਆ ਤਰੀਕੇ ਨਾਲ ਮਾਤਾ ਮਨਾਵੇ। ਮਾਤਾ ਨੂੰ ਇਸ ਚੀਜ਼ ਦਾ ਮਹਿਸੂਸ ਨਾ ਹੋਵੇ ਵੀ ਇਹਦੇ ਜਿਹੜੇ ਆ ਪੁੱਤ ਤੇ ਪੋਤਰੇ ਨੇ ਗਲਤੀ ਕੀਤੀ, ਉਹ ਜੇਲ੍ਹ ਦੇ ਵਿੱਚ ਆ ਤੇ ਮਾਤਾ ਇਕੱਲੀ ਆ। ਇਸ ਕਰਕੇ ਅੱਜ ਅਸੀਂ ਆਏ ਆ ਤੇ ਗਾਂਹ ਵੀ ਜੇ ਕਿਤੇ ਮਾਤਾ ਨੂੰ ਕਿਸੇ ਚੀਜ਼ ਦੀ ਲੋੜ ਹੋਏਗੀ ਆਪਾਂ ਹਾਜ਼ਰ ਹਾਂ।
ਬਲਦੇਵ ਜੀ, ਕਈ ਵਾਰੀ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਹੁਣ ਮਾਤਾ, ਜਦੋਂ ਤੁਸੀਂ ਵੀ ਆਏ ਦੇਖੇ, ਮਾਤਾ ਬਾਹਰ ਬੈਠੀ ਸੋਚ ਰਹੀ ਸੀ ਕੁਝ, ਉਹਦਾ ਪੁੱਤ ਨਹੀਂ ਸੀ, ਪਰ ਅੱਜ ਤੁਸੀਂ ਪੁੱਤ ਬਣ ਕੇ ਆਏ ਹੋ, ਕਿਤੇ ਨਾ ਕਿਤੇ ਜ਼ਰੂਰ ਮਾਤਾ ਵੀ ਖੁਸ਼ ਹੋਈ ਹੈ।
ਵੇਖੋ ਜੀ, ਮਾਤਾ ਦਾ ਜੇ ਉਹੀ ਪੁੱਤ ਤੇ ਪੋਤਰਾ ਜੀ ਸਹੀ ਤਰੀਕੇ ਨਾਲ ਆਪਣੀ ਮਿਹਨਤ ਮਜ਼ਦੂਰੀ ਕਰਦੇ ਤੇ ਅੱਜ ਮਾਤਾ ਜਿਹੜੀ ਆ ਆਪਣੇ ਆਰਾਮ ਨਾਲ ਘਰ ਵਿੱਚ ਆਪਣੀ ਛੱਤ ਥੱਲੇ ਬੈਠੀ ਹੁੰਦੀ। ਉਹ ਚਲੋ ਜੇ ਪ੍ਰਮਾਤਮਾ ਨੂੰ ਪਤਾ ਨਹੀਂ ਹੁਣ ਇਹ ਉਹਨਾਂ ਦੇ ਕੀ ਕਰਮ ਨੇ ਜਿਹਦੇ ਕਰਕੇ ਉਹਨਾਂ ਨੂੰ ਇਸ ਚੀਜ਼ ਤੇ ਮਹਿਸੂਸ ਹੋ ਰਿਹਾ ਵੀ ਅੱਜ ਇਹਦਾ ਪੁੱਤ ਤੇ ਪੋਤਰਾ ਜਿਹੜਾ ਉਹ ਜੇਲ੍ਹ ਦੇ ਵਿੱਚ ਨੇ। ਪਰ ਅਸੀਂ ਇਸੇ ਕਰਕੇ ਅੱਜ ਮਾਤਾ ਦੇ ਕੋਲ ਆਏ ਹਾਂ ਵੀ ਮਾਤਾ ਨੂੰ ਇਹ ਚੀਜ਼ ਦੀ ਮਹਿਸੂਸ ਨਾ ਕਮੀ ਨਾ ਮਹਿਸੂਸ ਹੋਵੇ। ਚਲੋ ਜੇ ਉਹਨਾਂ ਨੇ ਗਲਤੀ ਕੀਤੀ ਉਹ ਚੀਜ਼ ਦੀ ਸਜ਼ਾ ਭੁਗਤਣ, ਮਾਤਾ ਨੂੰ ਇਸ ਚੀਜ਼ ਦਾ ਅਹਿਸਾਸ ਨਾ ਹੋਵੇ। ਇਸ ਕਰਕੇ ਅਸੀਂ ਅੱਜ ਦਿਨ ਦਿਹਾੜ ਦੇ ਉੱਤੇ ਮਾਤਾ ਨੂੰ ਮਿਲਣ ਵਾਸਤੇ ਆਏ ਹਾਂ।
ਬਜ਼ੁਰਗ ਮਾਤਾ ਨੇ ਵੀ ਆਪਣੀਆਂ ਨਮ ਅੱਖਾਂ ਦੇ ਨਾਲ ਉਹਨਾਂ ਪੁਲਿਸ ਅਧਿਕਾਰੀਆਂ ਦਾ ਪੁਲਿਸ ਅਧਿਕਾਰੀਆਂ ਦਾ ਸ਼ੁਕਰਾਨਾ ਕੀਤਾ ਜੋ ਦੀਵਾਲੀ ਦਾ ਤਿਉਹਾਰ ਮਾਤਾ ਦੇ ਲਈ ਪੁੱਤ ਬਣ ਕੇ ਲੈ ਕੇ ਆਏ ਨੇ।
ਹਾਂ, ਪੁੱਤ ਬਣ ਕੇ ਵਿਚਾਰੇ ਵੇਲੇ ਮੇਰਾ ਹੱਥ ਨਾ ਕਰਨਾ।
ਉਹੀ ਪੁਲਿਸ ਵਾਲੇ, ਉਹੀ ਪੁਲਿਸ ਵਾਲੇ ਨੇ ਜਿਹਨਾਂ ਪਰਚਾ ਦਰਜ।
ਠੀਕ ਆ, ਪੁਲਿਸ ਵਾਲੇ ਵੇਖ ਲੈ ਵਿਚਾਰੇ, ਕੌਣ ਕਿਹੜਾ ਕਰਦਾ ਹੀ ਇਹਨਾਂ ਤੇ, ਵੇਖ ਲੈ ਕਿੰਨਾ ਕੁ ਕਰਦੇ ਪਏ। ਵੀ ਮੈਂ ਚੱਲ ਮਾਤਾ ਬਜ਼ੁਰਗ ਹੈ। ਮੈਂ ਡਰਦੀ ਨਹੀਂ ਜਾਂਦੀ, ਮੈਂ ਕਿਹਾ ਮੈਨੂੰ ਫੜ ਕੇ ਨਾ ਬਾਹਰ ਚੱਲ। ਉਹ ਚਾਹ ਅੱਜ ਦੋ ਤਿੰਨ ਦਿਨ ਰਹੇ ਨਾ, ਚਾਹ ਨਹੀਂ ਦੇਣ ਗਈ। ਮੈਂ ਕਿਹਾ ਮੈਨੂੰ ਆਂਦੇ ਤੇ ਨਹੀਂ ਮਾਤਾ ਕਰਨਾ ਜੇਲ੍ਹ 'ਚ, ਤੇ ਮੈਂ ਡਰਦੀ ਬੜੀ ਨਹੀਂ ਉੱਥੇ।
ਸੋ ਜਦੋਂ ਆਏ ਬਾਹਰ ਬੈਠੇ ਤੇ ਕੀ ਸੋਚਣ ਦੇ?
ਇਹ ਸੋਚਣ ਡਈ ਵੀ ਮੈਂ ਇਕੱਲੀ ਕੀ ਕਰਾਂ, ਦਿਨ ਤਿਉਹਾਰਾਂ ਤੋਂ ਸੋਚਣ ਡਈ ਨਹੀਂ।
ਹੁਣ ਪੁੱਤ ਬਣ ਕੇ ਦੇ ਗਏ ਨਾ ਦੀਵਾਲੀ, ਹੁਣ ਦੀਵਾਲੀ ਮਨਾਉਣ।
ਹਾਂ, ਦਵਾਈ ਦੇਣੀ।
ਉੱਥੇ ਇਲਾਕੇ ਦੀ ਇੱਕ ਮਹਿਲਾ ਨੇ ਵੀ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਮਾਤਾ ਦੇ ਘਰ ਵਿੱਚ ਉਸ ਦਾ ਪੁੱਤਰ ਤੇ ਪੋਤਰਾ ਸੀ, ਜੋ ਇਸ ਵੇਲੇ ਚੋਰੀ ਦੇ ਕੇਸ ਵਿੱਚ ਜੇਲ੍ਹ 'ਚ ਬੰਦ ਨੇ। ਉਹਨਾਂ ਕਿਹਾ ਕਿ ਪੁਲਿਸ ਦੀ ਅਸੀਂ ਉਹ ਭੂਮਿਕਾ ਜ਼ਰੂਰ ਦੇਖਦੇ ਹਾਂ, ਜਿਸ ਵਿੱਚ ਕਈ ਵਾਰ ਸ਼ਰਾਰਤੀ ਲੋਕਾਂ ਨੂੰ ਨੱਥ ਪਾਉਣ ਲਈ ਉਹਨਾਂ ਨੂੰ ਸਖਤੀ ਦੇ ਨਾਲ ਪੇਸ਼ ਆਉਣਾ ਪੈਂਦਾ ਹੈ, ਪਰ ਅਜਿਹੀ ਭੂਮਿਕਾ ਵੀ ਜ਼ਰੂਰ ਦੇਖਣੀ ਚਾਹੀਦੀ ਹੈ।
ਹਾਂਜੀ, ਉਹ ਤੇ ਫਿਰ ਉਹਨਾਂ ਨੇ ਵੀਡੀਓ ਵੇਖੀ ਨਾ ਸਾਰਾ ਉਹਨਾਂ ਨੇ, ਤੇ ਉਹ ਦੇਖਿਆ ਕਿ ਮਾਤਾ ਵਿਚਾਰੀ ਬਜ਼ੁਰਗ ਆ, ਕਾਫੀ ਦਿਨਾਂ ਤੋਂ ਪਰੇਸ਼ਾਨ ਵੀ ਰਹਿੰਦੀ ਹੈ ਤੇ ਨਾ ਉਹਨੂੰ ਕੋਈ ਰੋਟੀ ਪਾਣੀ ਦਾ ਆਸਰਾ ਸੀਗਾ। ਤੇ ਸਾਰਿਆਂ ਨੇ ਜਿਹੜੀ ਤੁਸੀਂ ਵੀਡੀਓ ਕਰਕੇ ਖੜੀ ਸੀ, ਉਹ ਸਾਰੇ ਮ, ਪੰਜਾਬ ਪੁਲਿਸ ਨੇ ਵੀ ਦੇਖੀ, ਸਾਡੇ ਅ, ਬਲਦੇਵ ਸਰ ਨੇ ਵੀ ਦੇਖੀ। ਉਹਨਾਂ ਨੂੰ ਚਲੋ ਮਨ ਮਿਹਰ ਪਈ ਮਾਲਕ ਨੇ, ਜੋ ਵੀ ਮਨ ਮਿਹਰ ਪਾਈ ਤੇ ਉਹ ਰਾਸ਼ਨ ਲੈ ਕੇ ਦੇ ਕੇ ਗਏ ਨੇ ਮਾਤਾ ਨੂੰ ਹੁਣ, ਤੇ ਪੈਸੇ ਵੈਸੇ ਵੀ ਦੇ ਕੇ ਗਏ ਨੇ ਤੇ ਥੋੜ੍ਹੀ ਹੈਲਪ ਕੀਤੀ ਉਹਨਾਂ ਦੀ ਮਾਤਾ ਦੀ। ਤੇ ਉਹ ਕਹਿੰਦੇ ਨੇ ਕਿ ਜਦੋਂ ਵੀ ਲੋੜ ਹੋਏਗੀ ਤੇ ਸਾਨੂੰ ਦੱਸਿਓ ਤੇ ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਮਾਤਾ ਰੋਂਦੀ ਰਹਿੰਦੀ ਵਿਚਾਰੀ, ਸੋਚਦੀ ਰਹਿੰਦੀ ਹੈ ਕਿ ਕਦੋਂ ਦਾ ਉਹਨਾਂ ਦੇ ਪੁੱਤਰਾਂ ਨੇ ਗਲਤੀਆਂ ਕੀਤੀਆਂ ਸੀ। ਉਹ ਮੰਨਦੀ ਹੈ ਕਿ ਮੇਰੇ ਬੱਚਿਆਂ ਨੇ ਗਲਤੀ ਕੀਤੀ, ਚੋਰੀਆਂ ਕੀਤੀਆਂ ਸੀ ਤੇ ਇਹਦੀ ਵਜ੍ਹਾ ਕਾਰਨ ਅੰਦਰ ਚਲੇ ਗਏ ਨੇ। ਹੁਣ ਦੇਖੋ ਮਾਲਕ ਕੀ ਕਰਦਾ, ਕਿਉਂਕਿ ਮਾਤਾ ਵਿਚਾਰੀ ਤੇ ਇਸ ਤਰ੍ਹਾਂ ਹੀ ਰੋਂਦੀ ਰਹਿੰਦੀ, ਕਦੀ ਸਾਡਿਆਂ ਘਰਾਂ 'ਚ ਚਲ ਜਾਂਦੀ ਆ, ਕਦੀ ਮ, ਕਿਤੇ ਬਹਿ ਜਾਂਦੀ ਆ, ਕਦੀ ਕਿਤੇ ਬਹਿ ਜਾਂਦੀ।
ਸੋ ਦੇਖਣ ਨੂੰ ਮਿਲਦਾ ਪੰਜਾਬ ਵਿੱਚ ਕਈ ਵਾਰੀ ਅਕਸਰ ਅਸੀਂ ਪੰਜਾਬ ਪੁਲਿਸ ਦਾ ਮਾੜਾ ਰਵੱਈਆ ਬੜਾ ਦਿਖਾਉਂਦੇ ਹਾਂ, ਜਿਨ੍ਹਾਂ ਦੇ ਉੱਤੇ ਸਖਤੀ ਕਰਦੇ ਨੇ, ਮਜਬੂਰ ਹੋ ਕੇ ਪੁਲਿਸ ਵਾਲੇ ਸਖਤੀ ਕਰਦੇ ਨੇ, ਪਰ ਇਹੋ ਜਿਹੇ ਰਵੱਈਏ ਅਸੀਂ ਬਹੁਤ ਘੱਟ ਦੇ- ਦੇਖਣ ਨੂੰ ਮਿਲਦੇ ਨੇ, ਨਾਲ ਦਿਖਾਉਂਦੇ ਵੀ ਬਹੁਤ ਘੱਟ ਆ।
ਨਹੀਂ ਸਰ, ਸਾਰੀ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਨਹੀਂ ਹੁੰਦੀ, ਕਿਉਂਕਿ ਨੈਗੇਟਿਵ ਜਿਹੜੇ ਮਤਲਬ ਗਲਤ ਨੂੰ ਜਿਹੜੇ ਕੋਈ ਮੁਲਾਜ਼ਮ ਨੇ ਕੋਈ ਗਲਤ ਮਾੜਾ ਜਿਹਾ ਕਰਤਾ ਕਿਸੇ ਤੇ ਥੋੜ੍ਹਾ ਜਿਹਾ ਸ- ਆਪਣੀ ਜ਼ਬਰਦਸਤੀ ਸਖਤੀ ਕੀਤੀ ਕਰਦੇ ਆ ਤੇ ਉਹ ਝੱਟ ਲੈ ਲੈਂਦੇ ਨੇ। ਪਰ ਜਿਹੜੇ ਚੰਗੀਆਂ ਕਰਮ ਕਰਦੇ ਨੇ, ਜਿਹੜੇ ਚੰਗੇ ਅ, ਲੋਕਾਂ ਦੀ ਮਦਦ ਵੀ ਕਰਦੇ ਨੇ, ਉਹਨਾਂ ਨੂੰ ਨਹੀਂ ਅੱਗੇ ਲੈ ਕੇ ਪੰਜਾਬ ਪੁਲਿਸ ਨੂੰ ਆਉਂਦੇ। ਕਿਉਂ ਨਹੀਂ ਆਉਂਦੇ? ਲੈ ਕੇ ਆਉਣਾ ਚਾਹੀਦਾ ਹੈ ਕਿ ਪੰਜਾਬ ਪੁਲਿਸ ਹਮੇਸ਼ਾ ਮਾੜਾ ਨਹੀਂ ਕਰਦੀ, ਕਈਆਂ ਦੇ ਨਾਲ ਚੰਗਾ ਵੀ ਕਰਦੀ ਆ, ਉਹ ਦਿਖਾਉਣਾ ਚਾਹੀਦਾ ਆ ਜ਼ਰੂਰ। ਦੇਖੋ, ਜਿਸ ਤਰ੍ਹਾਂ ਸਾਡੇ ਸਰ ਆਏ ਨੇ, ਗਰੀਬ ਮਾਤਾ ਦੀ ਅ, ਆਪਣਾ ਮਦਦ ਕੀਤੀ ਹੈ, ਤੇ ਇਹ ਤੇ ਜ਼ਰੂਰ ਅ, ਜੇ ਇਹਨਾਂ ਦੇ ਮਨ 'ਚ ਅ, ਦਇਆ ਹੈਗੀ ਤੇ ਆਏ ਆ ਨਾ। ਤੇ ਕਿਉਂਕਿ ਹਰ ਕੋਈ ਪੰਜਾਬ ਪੁਲਿਸ ਮਾੜੀ ਨਹੀਂ ਆ, ਬਹੁਤ ਵਧੀਆ ਪੁਲਿਸ ਹੈ ਸਾਡੀ ਪੰਜਾਬ ਪੁਲਿਸ ਹੈ, ਕਿਉਂਕਿ ਇਹਨਾਂ ਨੂੰ ਮਾਲਕ ਇਸ ਤਰ੍ਹਾਂ ਹੀ ਬੁਲੰਦੀਆਂ ਤੇ ਰੱਖੇ।
ਠੀਕ।
ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ report, live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।